ਔਰ ਆਪਣੀ ਸਮੁੱਚੀ ਟੀਮ ਨਾਲ ਬੌਬੀ ਜੀ ਸਾਡੇ ਪ੍ਰਚਾਰਕ ਹੈ ਨਾਰਥ ਇੰਡੀਆ ਦੇ, ਦੁਬੇ ਜੀ ਔਰ ਸਾਰੇ ਸਾਥੀਆਂ ਦੇ ਨਾਲ ਅਸੀਂ ਅੱਜ ਇੱਥੇ ਨਤਮਸਤਕ ਹੋਣ ਆਏ ਹਾਂ ਔਰ ਸਾਰੇ ਭਾਰਤ ਵਾਸੀਆਂ ਨੂੰ ਇਹਨਾਂ ਸ਼ੁਭ ਨਵਰਾਤਰਿਆਂ ਦੀ ਬਹੁਤ-ਬਹੁਤ ਵਧਾਈ ਹੈ। ਸਾਡੇ ਪੰਜਾਬ ਯੂਥ ਦੇ ਜਿਹੜੇ ਪ੍ਰਧਾਨ ਹੈ ਸਾਹਿਲ ਜੀ, ਇਹ ਹਿੰਦੂ ਤਖਤ ਤੋਂ, ਇਹਨਾਂ ਨੇ ਸਾਡਾ ਸਵਾਗਤ ਕੀਤਾ ਹੈ, ਕੇਰ ਜੀ ਔਰ ਸਾਰੇ ਸਾਡੇ ਇਹਨਾਂ ਦੇ ਕਮੇਟੀ ਦੇ ਵੋਹਰਾ ਸਾਹਿਬ।
ਅੱਜ ਸਾਡੇ ਵਿੱਚ ਜਗਤ ਗੁਰੂ ਵਿਕਾਸ ਦਾਸ ਜੀ, ਜਿਹੜੇ ਕਿ ਧਰਮਾਧੀਸ਼ ਹੈ ਹਿੰਦੂ ਤਖਤ ਦੇ, ਸਾਡੇ ਸਮੀਰ ਜੀ ਆਏ ਹੈ। ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦੇ ਟਾਈਮ ਤੋਂ ਹੀ ਸੇਵਾਵਾਂ ਕਰਦੇ ਆ ਰਹੇ ਨੇ। ਬੋਬੀ ਜੀ ਨੇ, ਤਿਵਾੜੀ ਸਾਹਿਬ ਨੇ ਔਰ ਸਾਰੀ ਟੀਮ ਜਿਹੜੀ ਚੰਡੀਗੜ੍ਹ ਦੀ ਸਾਡੇ ਕਾਲੀ ਮਾਤਾ ਮੰਦਿਰ ਇੱਥੇ ਅੱਜ ਨਤਮਸਤਕ ਹੋਣ ਆਏ ਹੈ।
ਥਾ ਮਾਂ ਕੁਸ਼ਮਾਂਡਾ ਜੀ ਦਾ ਨਵਰਾਤਰਾ ਹੈ ਜੀ। ਅੱਜ ਜਿਹੜਾ ਮੰਦਿਰ ਕਮੇਟੀ ਤੇ ਡੀਸੀ ਸਾਹਿਬ ਨੇ ਮੰਦਿਰ ਪ੍ਰਬੰਧ ਦੇ ਲਈ ਬਹੁਤ ਹੀ ਅੱਛਾ ਕੰਮ ਕੀਤਾ ਹੈ ਤੇ ਸਜਾਵਟ ਬਹੁਤ ਖੂਬਸੂਰਤ ਹੈ। ਪ੍ਰਸ਼ਾਸਨ ਵੱਲੋਂ ਲੰਗਰ ਚਲਾਇਆ ਜਾ ਰਿਹਾ ਹੈ ਤੇ ਬਹੁਤ ਹੀ ਵਧੀਆ ਇੰਤਜ਼ਾਮ ਕੀਤੇ ਗਏ ਹਨ ਭਗਤਾਂ ਦੀ ਸੁਵਿਧਾ ਦੇ ਲਈ ਥਾਂ।
ਮੇਰਾ ਨਾਮ ਹੈਗਾ ਜੀ ਤਰਸੇਮ ਸ਼ਰਮਾ ਸੇਮੀ ਉਰਫ ਸੇਮੀ ਤੇ ਮੈਂ ਚੌਕ ਆਰੀਆ ਸਮਾਜ ਪਟਿਆਲਾ ਤੋਂ ਆਇਆ। ਮੈਂ ਇੱਥੇ 50 ਸਾਲ ਹੋ ਗਏ ਮੈਨੂੰ ਆਂਦੇ ਨੂੰ ਲਗਾਤਾਰ। ਰੋਜ਼ ਮੈਂ ਡੇਲੀ ਉਰੇ ਆਉਂਦਾ ਤੇ ਮਾਤਾ ਦੇ ਦਰਸ਼ਨ ਡੇਲੀ ਕਰਦਾ। ਇਹ ਅੱਜ ਹੈਗਾ ਆਪਣਾ ਸਕੰਦ।